ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਮੈਂ ਆਪਣੇ ਘਰੋਂ ਕਵਰ ਕਰਦਾ ਪਿਆ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ ਮੇਰਾ ਕੰਟੈਕਟ ਨੰਬਰ ਆ। ਆਪਣੇ ਘਰੋਂ ਕਵਰ ਕਰਦੇ ਪਏ ਤਿੰਨ ਪਾਲਕ ਝੋਟੀਆਂ ਆਪਣੇ ਕੋਲ ਅੱਜ ਵਿਕਰੀ ਲਈ, ਤਿੰਨੇ ਇੱਕੋ ਘਰੋਂ ਆਈਆਂ, ਹੁਣੀ ਆਈਆਂ, ਗੱਡੀ ਚੋਂ ਲਾਈਆਂ ਹੋਈਆਂ ਹਲੇ। ਇੱਕ ਹੈਗੀ ਆ ਬੂਰੀ ਝੋਟੀ ਤੇ ਦੂਜੀ ਦੇਖੋ ਮੋਹਰਾ ਦੀ ਝੋਟੀ, ਤੇ ਤਿੰਨੇ ਝੋਟੇ ਦਾ ਬਾਇਓਡਾਟਾ ਆਪਾਂ ਤੁਹਾਨੂੰ ਦੱਸਾਂਗੇ। ਇੱਕੋ ਘਰੋਂ ਖਰੀਦੀਆਂ ਗਈਆਂ। ਜਿਹੜੀ ਸਾਹਮਣੇ ਆਪਾਂ ਸਕਰੀਨ ਤੇ ਪਹਿਲੇ ਨੰਬਰ ਤੇ ਝੋਟੀ ਦੇਖਦੇ ਪਏ ਕਾਲੀ, ਤੇ ਤਿੰਨੇ ਤਿੰਨੇ ਦੰਦੋਂ ਖੀਰੀ ਆ। ਜੀ ਬੂਰੀ ਨੇ ਮੰਨ ਕੇ ਚਲੋ ਵੀਰ ਨੇ ਦੱਸਿਆ ਵੀ ਖੀਰੀ ਆ, ਪਰ ਇਹਨੇ ਮੂੰਹ ਨਹੀਂ ਪਟਾਇਆ। ਦੋਨਾਂ ਦੇ ਆਪਾਂ ਮੂੰਹ ਪੱਟ ਲਏ, ਉਹ ਦੰਦ ਤੋੜਨ ਬਿਰਲ ਪੈ ਗਈ, ਦੰਦ ਤੋੜੂਗੀ ਮੇਰੇ ਹਿਸਾਬ ਨਾਲ ਹਲੇ, ਪਰ ਹਾਲੇ ਤੱਕ ਦੰਦੋਂ ਖੀਰੀ ਆ। ਆ ਵੀ ਜਮਾ ਪਿਓਰ ਖੀਰੀ। ਕਹਿੰਦੇ ਬਹੁਤ ਤਿੰਨੇ ਖੀਰੀਆਂ, ਇਹਦੇ ਦੰਦਾਂ ਦੀ ਆਪਾਂ ਤੋਂ ਸ਼ੋਰ ਨਹੀਂ ਹੋਇਆ, ਮੂੰਹ ਪਟਾਇਆ ਨਹੀਂ, ਪਰ ਮੇਰਾ ਮਨ ਕਹਿੰਦਾ ਵੀ ਖੀਰੀ ਆ ਕੱਟੀ। ਤਿੰਨੇ ਇੱਕੋ ਘਰੋਂ ਆਪਾਂ ਖਰੀਦੀਆਂ ਝੋਟੀਆਂ। ਸੋ ਜੋ ਸਾਹਮਣੇ ਸਕਰੀਨ ਤੇ ਆਪਾਂ ਝੋਟੀ ਦੇਖਦੇ ਪਏ ਆ, ਅਰਜਨ ਕੁੰਗੜ ਦੀ ਮਾਲਕ ਨੇ ਦੱਸੀ ਆ। ਬਹੁਤ ਚੰਗੀਆਂ ਵੀਰ ਕੋਲੇ ਮੱਝਾਂ ਸੀਗਾ, ਵੀਰ ਨੇ ਮੱਝਾਂ ਵੀ ਵੇਚਦਾ, ਸਾਰੇ ਪਸ਼ੂ ਕੋਈ ਘਰੇਲੂ ਕਾਰਨਾਂ ਕਾਰਨ ਸਾਰੇ ਦੇ ਸਾਰੇ ਪਸ਼ੂ ਵੀਰ ਨੇ ਵੇਚਤੇ। ਤਿੰਨੇ ਝੋਟੀਆਂ ਜਿਹੜੀ ਸਾਹਮਣੇ ਸਕਰੀਨ ਤੇ ਆਪਾਂ ਝੋਟੀ ਦੇਖੀ ਜਾਂਦੇ ਹੈਗੇ, ਅਰਜਨ ਕੁੰਗੜ ਦੀ ਝੋਟੀ ਆ। ਚੌਵੀ ਮਹੀਨੇ ਇਹਦੀ ਏਜ ਆ ਕੱਟੀ ਦੀ। ਕਹਿ ਨੂੰ ਐਵੇਂ ਆਪਾਂ ਗੱਪ ਮਾਰਦੇ ਅਠਾਰਾਂ ਮਹੀਨੇ ਸਤਾਰਾਂ ਮਹੀਨੇ, ਕੋਈ ਫਾਇਦਾ ਨਹੀਂ। ਚੌਵੀ ਮਹੀਨੇ ਏਜ ਆ, ਦੰਦੋਂ ਖੀਰੀ ਆ। ਉਹ ਦੇਖੋ ਦੰਦ ਜਮਾ, ਤੇ ਚੌਵੀ ਮਹੀਨੇ ਏਜ ਆ, ਤੇ ਥੱਲੇ ਟੇਲ ਦੇਖੋ ਸਿਰਫ ਇਹਦੀ ਦੋ ਕਵਾਲ ਵਾਈਟ ਆ, ਤੇ ਬਾਕੀ ਝੋਟੀ ਐਡੇ ਕੱਦ ਕਾਠ ਦੇ ਵਿੱਚ ਆ ਯਾਰ, ਛੱਡ ਦੋ ਗੱਲਾਂ। ਤੇ ਸੀਮਨ ਲੱਗੇ ਨੂੰ ਅੱਜ ਇਹਦੇ ਦਿਨ ਸਿਰਫ ਸੋਲਾਂ ਹੋਏ ਹੈਗੇ। ਅੱਜ ਵੀਹ ਤਰੀਕ ਹੋਈ ਹੈਗੀ ਇੱਕੀ, ਚਾਰ ਫਰਵਰੀ ਦਾ ਵੀਰ ਨੇ ਇਹਦੇ ਸੀਮਨ ਰਖਾਇਆ ਹੈਗਾ ਸਮਰਾਟ ਥੇਮ ਕੇਰੀਆਂ ਦਾ। ਸਮਰਾਟ ਥੇਮ ਕੇਰੇ ਦਾ ਵੀਰ ਕਹਿੰਦਾ ਸੀਮਨ ਰਖਾਇਆ, ਇੱਕ ਸਵੇਰੇ ਤੇ ਇੱਕ ਸ਼ਾਮ ਨੂੰ ਇਹਦੇ ਸੀਮਨ ਲੱਗਿਆ ਵਾ ਝੋਟੀ ਦੇ। ਸੋ ਦੇਖੋ ਯਾਰ ਸਿੰਗ ਮੂੰਹ ਦਾ ਬਾਈ ਉਰੇ ਆ ਤੋਰੀ ਇਹਨਾਂ ਨੂੰ। ਸੋ ਕੱਦ ਕੁੱਦ, ਸੋ ਸਿੰਗ ਸੁੰਗ ਦੇਖੋ ਝੋਟੀ ਦਾ ਯਾਰ, ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਸਿੰਗ ਆ, ਤੇ ਬਾਕੀ ਰੰਗ ਕਾਲਾ ਜਾਮਣ ਵਰਗਾ। ਜਿਹੜੇ ਵੀਰ ਕਹਿੰਦੇ ਬਈ ਝੋਟੀ ਦਾ ਬਿਲਕੁਲ, ਚਲੋ ਆ ਵੀ ਖੜੀ ਆ, ਤੇਰਾਂ ਨਾਲ ਗਾਹ ਖੜਿਆ ਛੋਟੇ, ਇਹ ਹੈਗਾ ਪੱਚੀ ਤੋਂ ਲੈ ਕੇ ਪੈਂਤੀ ਦਾ ਭਾ। ਇਹ ਵੀ ਜੇ ਕਿਸੇ ਵੀਰ ਨੂੰ ਚਾਹੀਦਾ ਮਿਲ ਜੂਗਾ। ਹੁਣ ਵਿੱਚ ਵੀਰ ਕਹਿੰਦੇ ਵੱਡੀਆਂ ਝੋਟੀਆਂ ਲੈਣੀਆਂ, ਵੱਡੀਆਂ ਫਿਰ ਸਪੈਸ਼ਲ ਆਪਾਂ ਤਿੰਨਾਂ ਦੀ ਬੰਨ ਕੇ ਅੱਡ ਵੀਡੀਓ ਕਵਰ ਕਰ। ਤੋਰੀ ਇਹਦੇ ਇੱਕ ਨੰਬਰ ਬਾਹਰ ਲਾਣਾ ਪਹਿਲਾਂ। ਸੋ ਝੋਟੀ ਦਾ ਕੱਦ ਕੁੱਦ ਦੇਖੋ ਯਾਰ, ਕਿਆ ਬਾਤ ਆ, ਤੋਰੀ ਨੂੰ ਤੇ ਟੇਲ ਦੇਖੋ ਜਿਹੜੀ ਇੱਥੋਂ ਤੱਕ ਆਉਂਦੀ ਆ ਮੋਹਰਾਂ ਦੇ ਵਿੱਚ। ਅਰਜਨ ਕੁੰਗਰ ਦੀ ਝੋਟੀ ਆ ਇਹ। ਪਿੱਠ ਪੁੱਠ ਦੀ ਬਣਤਰ ਦੇਖੋ ਯਾਰ, ਬਹੁਤ ਸ਼ੌਕ ਨਾਲ ਵੀਰ ਦੀ ਸਾਂਭੀ ਵੀ ਆ। ਛੱਡ ਦੇ ਸੰਗਲ। ਸੋ ਦੇਖੋ ਤੋਰਾ ਤਾਰਾ ਚੈੱਕ ਕਰੋ ਝੋਟੀ ਦਾ ਜਮਾ, ਕਿਆ ਬਾਤ ਆ। ਚਾਰ ਫਰਵਰੀ ਦਾ ਇਹਦੇ ਸੀਮਨ ਲੱਗਿਆ ਵਾ। ਸੋ ਝੋਲੀ ਇੰਨੀ ਪੋਲੀ ਆ, ਛੱਡ ਦਿਓ ਗੱਲ। ਅਰਜਨ ਕੁੰਗੜ ਦੀ ਵੀਰ ਨੇ ਦੱਸਿਆ, ਬਹੁਤ ਸੋਹਣਾ ਠਰਕੀ ਬੰਦਾ ਸੀਗਾ, ਕੋਈ ਮਜਬੂਰੀ ਸੀ ਵੀਰ ਨੇ ਤਿੰਨੇ ਤਿੰਨੇ ਇਕੱਠੇ ਵੇਚੀਆਂ। ਹਰਿਆਣੇ ਦੇ ਵਿੱਚੋਂ ਵੀਰ ਮੱਝਾਂ ਲੈ ਕੇ ਆਇਆ ਹੋਇਆ ਸੀਗਾ ਅੱਜ ਤੋਂ ਅੱਠ ਨੌ ਸਾਲ ਪਹਿਲਾਂ। ਉਹ ਤੋਂ ਵੀਰ ਕਹਿੰਦਾ ਬਰੀਡ ਘਰੇ ਤਿਆਰ ਕਰੀ ਆ। ਤੇ ਇੱਕ ਗੱਲ ਹੋਰ, ਵੀਰ ਕਹਿੰਦਾ ਮੇਰੇ ਘਰੇ ਪਲੂਣ ਕੱਟੀ ਜੇ ਕਹਿੰਦਾ ਤੇਰਾਂ ਕਿਲੋ ਦੁੱਧ ਦੇ ਦਿੰਦਾ, ਕਹਿੰਦਾ ਮੈਂ ਵੇਚ ਦਿੰਦਾ ਸੀ, ਰੱਖਦਾ ਨਹੀਂ ਸੀ। ਪੰਦਰਾਂ ਕਿਲੋ ਨੂੰ ਤੀਹ ਦਿੰਦਾ ਇਹ ਬੰਦਾ, ਚੌਦਾਂ ਸਾਢੇ ਚੌਦਾਂ ਕਿਲੋ ਵਾਲੇ ਪਲੂਣ ਕੱਟਿਆ ਵੀਰ ਦੇ ਘਰੇ, ਉੱਨੀ ਕਿਲੋ ਤੱਕ ਵੀਰ ਦਾ ਦੁੱਧ ਚੋਇਆ ਵਾ ਮੱਝਾਂ ਦਾ। ਸੋ ਦੇਖੋ ਯਾਰ ਕਿਆ ਬਾਤ ਆ, ਫੜ ਕੇ ਬੰਨ ਦੇ ਬਸ ਨੂੰ।
ਸੋ ਕੁਆਲਿਟੀ ਚੈੱਕ ਕਰੋ ਝੋਟੀ ਦੀ, ਫੁੱਲ ਵੱਡੀ ਆ, ਨਾਲ ਖੜੀ ਇਹਦੇ। ਸੋ ਦੇਖੋ, ਕੋਈ ਵੀਰ ਛੋਟੀ ਨਾ ਮੰਨੇ ਵੀ ਛੋਟੀ ਕੱਟੀ ਹੈ ਕਿਤੇ, ਫੜ ਲਾ। ਵੱਡੀ ਝੋਟੀ ਯਾਰ, ਕਿਆ ਪਤਾ, ਸੋਹਣਾ ਸਿੰਗ ਸਾਜ। ਲੈ ਚਲੋ ਦਰਵਾਜ਼ਾ ਜਿੱਥੇ ਖੜਦੇ ਖੜਾ ਲੱਗ, ਕੋਈ ਚੱਕਰ ਨਹੀਂ। ਤੇ ਬਾਕੀ ਕੁਆਲਿਟੀ ਚੈੱਕ ਕਰੋ ਮੇਨ ਗੱਲ ਝੋਟੀ ਦੀ। ਸੋ ਆਹ ਦੇਖੋ ਯਾਰ, ਕਿਆ ਬਾਤ ਆ, ਪਾਣੀ ਪੀਊਗੀ ਵੱਡੀ ਵੱਡੀ, ਕੋਈ ਵੀਰ ਛੋਟੀ ਨਾ ਮੰਨੇ। ਤੇ ਗਾਹਾਂ ਅਗਲੇ ਦੀ ਕਿਸਮਤ ਤੇ ਡਿਪੈਂਡ ਆ ਵੀ ਗੱਭਣ ਨਿਕਲਦੀ ਆ, ਖਾਲੀ ਨਿਕਲਦੀ ਆ। ਪਰ ਇਹਦੇ ਚਾਰ ਫਰਵਰੀ ਦਾ ਸੀਮਨ ਲੱਗਿਆ ਬੱਲਾ ਇੱਥੇ। ਤੇ ਥਣ ਦੇਖੋ ਥੱਲੇ,
ਉੱਥੇ ਨਹੀਂ ਲੱਗਦਾ, ਉੱਥੇ ਲੱਗਣਾ।
ਆ ਦੇਖੋ ਝੋਲੀ ਇੰਨੀ ਬੋਲੀ ਆ, ਚਾਰ ਥਣ ਆ ਗਏ। ਆ ਜਾ ਦੋ ਨੰਬਰ ਵਾਲੀ ਖੋਲੀ ਹੁਣ ਆਪਾਂ। ਤੇ ਅੱਗੇ ਗੱਲ ਕਰਦੇ ਆਪਾਂ ਦੋ ਨੰਬਰ ਵਾਲੀ, ਇਹ ਵੀ ਉਸੇ ਘਰੋਂ ਹੀ ਆ। ਤਿੰਨ ਹਜ਼ਾਰ ਜੋੜੀ ਦੇਖੋ ਤਿੰਨਾਂ ਦੀ, ਟ੍ਰਿਪਲ ਇੱਕੋ ਘਰੋਂ ਆਈਆਂ ਹਨਾ। ਇਹਦੇ ਨਾਲ ਖੜੀ ਪਹਿਲਾਂ ਮਾੜਾ ਜਿਹਾ। ਸੋ ਕੱਦ ਦੇਖੋ, ਸਿੰਗ ਸੁੰਗ ਦੇਖੋ ਯਾਰ, ਕਿਆ ਬਾਤ ਆ। ਇਹ ਵੀ ਦੰਦੋਂ ਖੀਰੀ ਬਿਲਕੁਲ ਕੱਟੀ। ਇਹਦੀ ਏਜ ਹੈਗੀ ਹੈਗੀ ਸਾਢੇ ਇੱਕੀ ਮਹੀਨੇ, ਸਾਢੇ ਇੱਕੀ ਮਹੀਨੇ ਇਹਦੀ ਏਜ ਆ ਕੱਟੀ ਦੀ ਜਮਾ। ਤੇ ਐਚ ਐਲ ਡੀ ਵੀ ਦੇ pc ਪੰਜ ਸੌ ਪਝੱਤਰ ਦੇ ਸੀਮਨ ਦੀ ਆ ਇਹ, ਐਚ ਐਲ ਡੀ ਵੀ ਦਾ pc ਪੰਜ ਸੌ ਪਝੱਤਰ। ਸਵਾਦ ਦੇਖੋ ਯਾਰ, ਕਿਆ ਬਾਤ ਆ। ਖੜੀ ਦੇਖੋ ਕਿਵੇਂ ਜੱਜਦੀ ਆ ਜਮਾ ਨਜ਼ਾਰੇਦਾਰ ਧੋਰੀ ਪੁੱਤੇ ਨੂੰ। ਇਹਦੇ ਕੋਈ ਸੀਮਨ ਟੀਕਾ ਟੱਲਾ ਕੁਛ ਨਹੀਂ ਲੱਗਿਆ ਇਹਦੇ। ਹੀਟ ਦੇ ਵਿੱਚ ਵੀਰ ਕਹਿੰਦਾ ਆਈ ਆ ਪਰ ਕਰਾਈ ਨਹੀਂ ਹਲੇ। ਤਿੰਨੇ ਦੇ ਤਿੰਨੇ ਯਾਰ ਬਣੀਆਂ ਬਣਾਈਆਂ ਹੈਗੀਆਂ ਝੋਟੀਆਂ ਜਮਾ, ਰਿੰਨੀ ਰਜਾਈ ਖੀਰ ਆ ਜਮਾ, ਜਿਹਦਾ ਜੀ ਕਰਦਾ ਚਮਚਾ ਲਾ ਲਓ ਆ ਕੇ। ਸੋ ਆਹ ਦੇਖੋ ਯਾਰ, ਕਿਆ ਬਾਤ ਆ। ਕੈਮਰੇ 'ਚ ਕਵਰ ਕਰਨੀਆਂ ਔਖੀਆਂ ਹੋਈਆਂ ਪਈਆਂ। ਥੱਲੋਂ ਵਾਲ ਚਾਰ ਇੰਚੀ ਸਿਰਫ, ਪੂਛ ਚਿੱਟੀ ਕੋਲੇ ਖੜ ਬੱਚੀ ਇਹਦੇ ਵਿੱਚ। ਵੀਰ ਕਹਿੰਦਾ ਢਿੱਲੋਂ ਲੀਲੇ ਫੀਲੇ ਵਿੱਚ ਤਾਂ ਪੈਸੇ ਲਾਉਣੇ ਪੈਂਦਾ, ਚੀਜ਼ ਸਭ ਮਿਲਦੀ ਇੰਨੇ ਦੇ ਵਿੱਚ, ਕੀ ਨਹੀਂ ਮਿਲਦਾ ਇੱਥੇ। ਸੋ ਆਹ ਦੇਖੋ ਕੁਆਲਿਟੀ ਜਮਾ। ਇਹੋ ਜਿਹੇ ਸ਼ਰਤ ਕਰਦਾ ਹਰਿਆਣੇ ਜਿੱਥੇ ਮਰਜ਼ੀ ਕਰੇ ਕੱਢੀ ਚੱਲਿਓ। ਤੇ ਨਾ ਤੁਹਾਨੂੰ ਕਿਹਾ ਲੱਖ ਮੰਗਦੇ ਆ, ਪਰ ਇੱਥੇ ਲੱਖ ਲੁੱਖ ਵਾਲਾ ਕੰਮ ਨਹੀਂ ਇੱਥੇ। ਤੋਰੇ ਨੂੰ ਰੱਬੀ ਫੜੀ ਸਿੰਗ ਸੁੰਗ ਦੇਖੋ ਯਾਰ, ਕਿਆ ਬਾਤ ਆ ਸੋਹਣੀਆਂ। ਦੇਖੋ ਮੋਹਰੀਆਂ ਆਪਾਂ ਲਾਈਆਂ ਇਹਦੇ। ਦੇਖੋ ਯਾਰ, ਕਿਆ ਬਾਤਾਂ। ਮੇਰਾ ਤਾਂ ਯਾਰ ਜੀ ਖੁਸ਼ ਹੋ ਗਿਆ ਝੋਟੇ ਦੇਖ ਕੇ ਜਮਾਂ। ਤੇ ਇੱਕ ਗੱਲ ਮੈਂ ਦੱਸਦਾ, ਸਵਾਦ ਲੈਣ ਵਾਲਾ ਮੈਨੂੰ ਫੋਨ ਨਾ ਲਾਵੇ। ਇੱਕ ਲੱਖ ਸੱਤਰ ਕਰਾ ਲਓ, ਅੱਸੀ ਕਰਾ ਲਓ, ਕੀਮਤ ਇੱਕ ਲੱਖ ਸੱਠ ਦੇ ਵਿੱਚੋਂ ਤਿੰਨੇ ਇਕੱਠੀਆਂ ਮਾਨਤਾਨ ਕਰ ਦਾਂਗੇ। ਤਿੰਨੇ ਝੋਟੇ ਦੇ ਇੱਕ ਲੱਖ ਸੱਠ ਹਜ਼ਾਰ ਰੁਪਏ ਜੀ। ਹਾਂ, ਤੇ ਬੇਰਬੂਲ ਦੇਖੋ ਝੋਟੀ ਦੀ। ਕੋਈ ਵੀਰ ਆ ਕੇ ਕਹਿ ਤਾਂ ਤੇ ਮੇਰੇ ਫਿੱਟ ਨਹੀਂ ਆਈ ਹਨਾ ਢਿੱਲੋਂ, ਮਾੜੀ ਚੀਜ਼ ਹੈਗੀ, ਤੇਲ ਦਾ ਕਿਰਾਇਆ ਦੇ ਕੇ ਤੋਰ ਦੋ ਵੀ ਭਕਾਈ ਕਰਾ ਦਿੱਤੀ, ਸਾਡੇ ਪਸੰਦ ਨਹੀਂ ਆਈ। ਪੈਸੇ ਤੁਸੀਂ ਲਾਉਣੇ ਆ ਤੇ ਚੀਜ਼ ਲੱਭ ਕੇ ਮੈਂ ਲਿਆਂਦੀ ਆ। ਲੈ ਬੰਨ ਇਹਨੂੰ ਉੱਥੇ ਵੱਜੀ। ਉਹ ਦੇਖੋ ਵੱਡੀ ਦੇਖੋ ਯਾਰ, ਜਿੱਦੇ ਤਿੰਨੇ ਝੋਟੀਆਂ ਤਿਆਰ ਹੋ ਗਈਆਂ, ਇਹੋ ਜਿਹੀਆਂ ਵਿਕਦੀਆਂ ਢਾਈ ਢਾਈ ਲੱਖ, ਤਿੰਨ ਤਿੰਨ ਲੱਖ। ਜਦੋਂ ਰਾਣੀ ਹਾਰ ਨਹੀਂ ਆਪਾਂ ਮੰਨ ਕੇ ਚੱਲ ਜਿਵੇਂ ਆਪਣੇ ਬੁੜੀਆਂ ਦੇ ਪਾਏ ਹੁੰਦੇ ਤੇ ਉਹਦੇ ਆਪਾਂ ਬੁੜੀਆਂ ਪੁੱਛਦੇ ਭੈਣੇ ਕਿੱਥੋਂ ਕਰਾਇਆ ਜਾਵਾਂ, ਉਹ ਰਾਣੀ ਹਾਰ ਆ ਇਹ ਚੀਜ਼ਾਂ ਇਹ ਜਮਾਂ। ਜਦੋਂ ਤਿਆਰ ਹੋ ਕੇ ਫੁਲਕਾਰੀਆਂ ਪਾਈਆਂ ਹੁੰਦੀਆਂ, ਮੁੱਲ ਪੰਜ ਲੱਖ, ਸੱਤ ਲੱਖ ਇਹਨਾਂ ਚੀਜ਼ਾਂ ਦੇ ਮੁੱਲ ਹੁੰਦੇ ਆ। ਤੇ ਵੀਰ ਨੇ ਸਪੈਸ਼ਲ ਫੋਨ ਕਰਕੇ ਸੱਦਿਆ ਗਾ, ਢਿੱਲੋਂ ਆਇਆ ਕੱਟਿਆ ਤੈਨੂੰ ਦੇਣੀ ਆ। ਤੇ ਆਪਾਂ ਵੀ ਜਾਣ ਸਾਰ ਫਿਰ ਮੰਨ ਕੇ ਚੱਲ ਵੀ ਰੋਟੀ ਸਵੇਰ ਵਾਲੀ ਅੱਜ ਮੈਨੂੰ ਸਾਢੇ ਗਿਆਰਾਂ ਵਜੇ ਰੋਟੀ ਖਾਧੀ ਆ ਸਵੇਰ ਵਾਲੀ ਅੱਜ, ਤੇ ਛੱਡੀਆਂ ਫਿਰ ਕਿੱਥੇ ਗਈਆਂ ਯਾਰ ਇਹੋ ਜਿਹੀਆਂ ਚੀਜ਼ਾਂ ਯਾਰ, ਹੀਰੇ ਖੜੇ ਆ ਜਦੋਂ। ਸੋ ਦੇਖੋ ਤੋਰਾ ਤਾਰਾ ਯਾਰ, ਕਿਆ ਬਾਤ ਆ। ਕੋਈ ਵੀਰ ਨੁਕਸ ਤਾਂ ਕੱਢ ਹੀ ਨਹੀਂ ਸਕਦਾ ਕਿ ਯਾਰ ਜੇ ਕਿਸੇ ਨੇ ਉਹੀ ਮੰਨ ਕੇ ਚੱਲ ਵੀ ਲਾਉਣਾ ਤੀਹ ਪੈਂਤੀ ਕੀ ਯਾਰ ਮਾਲ ਉਹ ਵੀ ਹੈਗਾ, ਆਹ ਦੇਖ ਲਓ ਪੱਚੀ ਤੋਂ ਪੈਂਤੀ ਵਾਲਾ ਭਾ ਚੀਜ਼ ਸਾਰੀ ਹੋਈ ਹੈ। ਪਰ ਇਹਨਾਂ ਦੇ ਵੀਰ ਬਣ ਕੇ ਯਾਰ ਕੋਈ ਡੇਢ ਲੱਖ ਤੋਂ ਘੱਟ ਆਪਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਨਾ ਫੋਨ ਲਾਵੇ, ਕੋਈ ਗੁੱਸਾ ਨਾ ਕਰੇ ਗੱਲ ਦਾ, ਕਿਉਂਕਿ ਅੱਛਾ ਗ੍ਰਾਹਕ ਆਏ ਕਿਤੋਂ ਦੇਂਗੇ, ਕਿਉਂਕਿ ਮੈਂ ਵੀ ਚੰਗੇ ਰੁਪਏ ਲਾ ਕੇ ਆਇਆ ਇਹਨਾਂ ਦੇ ਜਮਾਂ।
ਇੱਕ ਲੱਖ ਪੈਂਹਠ ਚੋਂ ਮਾਨਤਾਨ ਕਰਾਂਗੇ। ਥਣ ਦਿਖਾ ਦਈਏ ਬੰਨੇ ਦੇ, ਥਣਾ ਥੁਣਾ ਦਾ ਬੇਫਿਕਰ ਹੋ ਜਾਓ ਜਮਾਂ, ਥਣ ਤਾਂ ਪੰਜਵਾਂ ਲੈਂਦਾ ਹੀ ਨਹੀਂ ਮੈਂ। ਉਹ ਦੇਖੋ ਯਾਰ ਕਿਆ ਬਾਤ ਆ, ਸੱਤਰ ਪੰਜ ਸਤੱਤਰ ਦੀ ਦੂਜੇ ਨੰਬਰ ਤੇ ਬੰਨ ਦੇ ਇੱਥੇ ਕੋਈ ਨਾ ਇਹਨੂੰ। ਸੋ ਥਣ ਦੇਖੋ ਥੱਲੇ ਯਾਰ, ਥਣ ਥੁਣ ਦਾ ਚਾਰ ਹੀ ਆ ਜਮਾ, ਪੋਲੀ ਝੋੜੀ ਆ ਜਮਾ। ਉਸ ਗੱਲੋਂ ਬੰਦਾ ਬੇਫਿਕਰ ਹੋ ਜੇ ਦੂਰ ਆਵੇ। ਤੇ ਬਾਕੀ ਢੇਲ ਦੇਖੋ ਜਮਾ, ਜਿਹੜੇ ਵੀ ਕਹਿੰਦੇ ਮੋਹਰ ਵਾਲੀ ਖੜੀ ਪੈਠ ਵਾਲੀ ਸਾਨੂੰ ਚੰਗੀਆਂ ਝੋਟੀਆਂ ਚਾਹੀਦੀਆਂ। ਸੋ ਆਹ ਦੇਖੋ, ਹੁਣ ਆ ਜਾਓ ਤੀਜੇ ਨੰਬਰ ਤੇ ਬੂਰੀ ਤੇ। ਇਹ ਵੀ ਉਸੇ ਘਰੋਂ ਹੀ ਆਈ ਆ ਜਮਾ। ਇਹ ਵੀਰ ਕਹਿੰਦਾ ਬੂਰੀ ਮੈਂ ਲੈ ਕੇ ਆਇਆ ਸੀਗਾ ਮੈਂ ਸਰਸੇ ਤੋਂ, ਉਹਦੇ ਮਗਰ ਕੱਟੀ ਆਈ ਸੀਗੀ ਬੂਰੀ। ਮੈਂ ਥੱਲੇ ਦੁੱਧ ਸੀ ਸਤਾਰਾਂ ਕਿਲੋ ਤੀਜੇ ਸੂਏ ਮੈਂ ਥੱਲੇ। ਇਹ ਗੱਬਣ ਗੁੱਬਣ ਬਾਈ ਕੁਛ ਨਹੀਂ ਹੋਈ ਜਮਾ ਵੀ ਆਪਾਂ ਕਹੇ ਜੇ ਗੱਬਣ ਹੋਈ ਵੀ ਫਲਾਨਾ ਹੋਈ ਵੀ ਹਨਾ। ਸੋ ਦੇਖੋ ਸਿੰਘ ਸੁੰਗ ਸੋਹਣਾ, ਵਜਨ ਸੋਹਣਾ ਬਣਿਆ ਵਾ। ਟੀਕਾ ਸਿਰਫ ਇਹਦੇ ਲੱਗਿਆ ਵਾ ਕੱਲੀ ਪਹਿਲੇ ਨੰਬਰ ਜਿਹੜੀ ਦਿਖਾਈ ਆ। ਚਾਰ ਫਿਰ ਰੁਪਈਆ ਬਾਈ ਜੀ ਤੋੜ ਦੇ ਪੱਤੇ ਨੂੰ ਵੀ। ਤੇ ਪਿੱਠ ਪੁੱਠ ਦੇਖੋ ਯਾਰ। ਤੇ ਬਹੁਤ ਵੀ ਕਰਦੇ ਕਿ ਅਸੀਂ ਬੂਰੀ ਲੈਣੀ ਆ ਭਾਈ, ਬੂਰੀ ਲੈਣੀ ਆ, ਚੰਗੀ ਲੈਣੀ ਆ, ਨੀਲੀ ਦਾ ਵੀ ਸੀਮਨ ਲਾ ਲਿਓ, ਸੂ ਤੇ ਨਿਸ਼ਾਨ ਇਹਦੇ ਹੈਗਾ, ਨੀਲੀ ਰਾਵੀ ਬੂਰੀ ਚ ਬਰੀਡ ਤਿਆਰ ਕਰ ਦੂਗੀ ਚੰਗੀ ਅੱਗੇ ਇਹ। ਸੋ ਦੇਖੋ ਕੁਆਲਿਟੀ ਜਮਾ ਕੱਚੀਆਂ ਖੀਰੀਆਂ ਕੱਟੀਆਂ ਸਾਰੀਆਂ। ਇਹਨੇ ਮੂੰਹ ਨਹੀਂ ਪਟਾਇਆ ਕੱਲਾ, ਇਹਦੀ ਮੇਰੀ ਤਸੱਲੀ ਨਹੀਂ ਹੋਈ, ਪਰ ਮੇਰਾ ਮਨ ਕਹਿੰਦਾ ਵੀ ਕੱਟੀ ਖੀਰੀ ਹੈਗੀ ਇਹ ਜਮਾ। ਤੇ ਬਾਕੀ ਯਾਰ ਕੁਆਲਿਟੀ ਕੁਆਲਿਟੀ ਚੈੱਕ ਕਰੋ। ਇੱਕ ਲੱਖ ਪੈਂਹਠ ਹਜ਼ਾਰ ਦੇ ਵਿੱਚੋਂ ਮੌਕੇ ਤੇ ਮਾਨਤਾਨ ਕਰਾਂਗੇ ਜੇ ਕੋਈ ਵੀਰ ਤਿੰਨੇ ਇਕੱਠੀਆਂ ਲਊਗਾ, ਪਾੜ ਕੇ ਲਊਗਾ ਤਾਂ ਉਹ ਜਿਹਾ ਸਿਸਟਮ ਹੋ ਜਾਊਗਾ। ਪਰ ਇੱਕ ਹੱਥ ਬੰਨ੍ਹ ਕੇ ਬੇਨਤੀ ਆ, ਚਾਲੀ ਲੈ ਵਾਲਾ, ਪੈਂਤੀ ਲੈ ਵਾਲਾ, ਅੜਤਾਲੀ ਲੈ ਵਾਲਾ ਫੋਨ ਲਾਏ ਦਾ ਕੋਈ ਫਾਇਦਾ ਨਹੀਂ, ਕੋਈ ਚੱਕਰ ਨਹੀਂ। ਤਿੰਨੇ ਘਰੇ ਖੜ ਵੀ ਗਈਆਂ ਤਾਂ ਮੱਝਾਂ ਪੰਜ ਲੱਖ ਦੀਆਂ ਬਣਨਗੀਆਂ ਤੇ ਬਣੀ ਬਣਾਈ ਖੀਰ ਆ ਜਾਵਾਂ। ਤੇ ਚੀਜ਼ਾਂ ਤਿੰਨੇ ਦਿਖਾ ਦੇ ਚੰਗੀਆਂ। ਤੇ ਇੱਕ ਵੀਰ ਜੇ ਕਹਿੰਦੇ ਪੱਚੀ ਪੈਂਤੀ ਵਾਲਾ ਭਾਅ, ਤੇਰਾਂ ਖੜੀਆਂ ਦੂਜੀਆਂ ਆਪਣੇ ਕੋਲੇ ਆਹ ਥੋੜੀ, ਪੱਚੀ ਤੋਂ ਘੱਟ ਕੋਈ ਨਹੀਂ ਇਹਨਾਂ ਦੇ ਵਿੱਚ, ਤੇ ਇਹਨਾਂ ਦੇ ਵਿੱਚ ਪੈਂਤੀ ਤੋਂ ਵੱਧ ਕੋਈ ਨਹੀਂ ਜਮਾ ਜਿਹੜੀਆਂ ਆਹ ਹਾਜ਼ਰ ਖੜੀਆਂ ਆਪਣੇ ਕੋਲੇ। ਇੱਕ ਵਿੱਚ ਨੀਲੀ ਰਾਵੀ ਵੀ ਖੜੀ ਆ, ਇਹਨਾਂ ਦੇ ਵਿੱਚ ਖੜੀ ਆ ਕਿ ਨੀਲੀ ਰਾਵੀ ਜਾ ਦੇਖੋ ਜਮਾ, ਇਹਦੇ ਤਿੰਨਾਂ ਪੈਰਾਂ ਦੇ ਨਿਸ਼ਾਨ ਆ, ਅੱਖਾਂ ਦੇ ਵਿੱਚ ਜਵਾਬ ਹੈਗੇ ਆ। ਤੇ ਕੁਆਲਿਟੀ ਵਗੈਰਾ ਚੈੱਕ ਕਰੋ, ਸੋਹਣੀ ਕੱਟੀ ਆ, ਥਣਾ ਲਈ ਬੰਦਾ ਬੇਫਿਕਰ ਹੋ ਜਾਏ ਜਮਾ। ਤੇ ਬਾਕੀ ਆਹ ਖੜੀਆਂ ਕਿ ਆਪਣੇ ਕੋਲੇ, ਤੇ ਬਾਕੀ ਉਹ ਤਿੰਨਾਂ ਝਲਕ ਮੈਂ ਫੇਰ ਮਰਾਦਾ ਇੱਕ ਵਾਰੀ। ਯਾਰ ਨਗੀਨੇ ਮਾਣ ਖੁਸ਼ ਹੋ ਗਿਆ ਅੱਜ, ਸਵਾਦ ਆ ਗਿਆ। ਪੈਸਾ ਤਾਂ ਰੋਜ਼ ਹੀ ਕਮਾਉਂਦੇ ਆ, ਇਕੱਲੇ ਪੈਸੇ ਨਾਲ ਨੀ ਢਿੱਡ ਭਰਦਾ, ਪਰ ਜਦੋਂ ਮੰਨ ਕੇ ਚਲੋ ਵੀ ਆਸ਼ਕੀ ਕਰਨ ਦਾ ਸਵਾਦ ਹੁੰਦਾ ਨਾ, ਨਜ਼ਾਰਾ ਉਦੋਂ ਆਉਂਦਾ। ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਸੱਤਰ ਪੰਜ ਸਤੱਤਰ ਦੀ ਅਰਜਨ ਦੀ ਇਹ ਬੂਰੀ ਹੈਗੀ। ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, ਇੱਕ ਲੱਖ ਪੈਂਹਠ ਹਜ਼ਾਰ ਕੀਮਤ ਆ ਤਿੰਨਾਂ ਦੀ ਇਕੱਠੀਆਂ ਦੀ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।